ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੰਡੇ ਦਾ ਅਰਥ ਹੈ ਨਿਸ਼ਾਨ ਜਾਂ ਨਿਸ਼ਾਨੀ। ਸਾਡਾ ਝੰਡਾ ਖਾਲਸਾਈ ਆਨ, ਬਾਨ ਤੇ ਸ਼ਾਨ ਦਾ ਪ੍ਰਤੀਕ ਹੈ। ਇਹ ਸਾਡੇ ਲਈ ਬਹੁਤ ਸਤਿਕਾਰਯੋਗ ਹੈ। ਜਿਵੇਂ ਕਿ ਕਿਹਾ ਗਿਆ ਹੈ, "ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ, ਸਜਤੇ ਦੀਵਾਨ ਰਹੇ ਗੁਰੂ ਮਹਾਰਾਜ ਕੇ।" ਸੰਗਤ ਜੀ, ਜਿਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਜੀ ਤਿਆਰ ਹੋਏ ਤਾਂ ਉਸ ਵੇਲੇ ਬਾਂਸ ਦੀ ਲੱਕੜ ਦਾ ਝੰਡਾ ਸਾਹਿਬ ਖੜ੍ਹਾ ਕੀਤਾ ਗਿਆ। ਇਹ ਝੰਡਾ ਸਾਹਿਬ ਕਾਫੀ ਸਮਾਂ ਸ਼ਾਨ ਨਾਲ ਖੜ੍ਹਾ ਰਿਹਾ। ਇਸ ਤੋਂ ਕਾਫੀ ਸਮਾਂ ਬਾਅਦ ਸਾਲ ਦੇ ਦਰਖਤ ਦਾ ਇੱਕ ਲੰਬਾ ਮਜ਼ਬੂਤ ਬਾਲਾ ਝੰਡਾ ਸਾਹਿਬ ਵਾਸਤੇ ਤਿਆਰ ਕੀਤਾ ਗਿਆ। ਇਹ ਲੱਕੜ ਪਹਾੜਾਂ ਤੋਂ ਮੰਗਵਾਈ ਗਈ ਸੀ। ਫਿਰ ਬਾਂਸ ਦੇ ਝੰਡੇ ਦੀ ਥਾਂ ਤੇ ਸਾਲ ਦੀ ਲੱਕੜ ਦੇ ਬਾਲੇ ਦਾ ਨਿਸ਼ਾਨ ਸਾਹਿਬ ਖੜ੍ਹਾ ਕੀਤਾ ਗਿਆ। ਇਹ ਝੰਡਾ ਸਾਹਿਬ ਵੀ ਕਾਫੀ ਸਮਾਂ ਝੂਲਦਾ ਰਿਹਾ। ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਤਾਂ ਉਹਨਾਂ ਦੇ ਹੁਕਮ ਅਨੁਸਾਰ ਲੋਹੇ ਦਾ ਝੰਡਾ ਬਣਵਾ ਕੇ ਉਸ ਤੇ ਤਾਂਬੇ ਦਾ ਖੋਲ ਚੜ੍ਹਾ ਕੇ ਉਸ ਨੂੰ ਸੋਨੇ ਦੇ ਵਰਕ ਚੜ੍ਹਾ ਕੇ ਸੁਨਹਿਰੀ ਕਰ ਦਿੱਤਾ ਗਿਆ ਤੇ ਸਾਲ ਦੇ ਬਾਲੇ ਵਾਲਾ ਝੰਡਾ ਉਖੇੜ ਕੇ ਲੋਹੇ ਵਾਲਾ ਸੁਨਹਿਰੀ ਝੰਡਾ ਖੜ੍ਹਾ ਕਰ ਦਿੱਤਾ ਗਿਆ। ਕਈ ਸਾਲ ਇਹ ਝੰਡਾ ਸਾਹਿਬ ਵੀ ਹਰਿਮੰਦਰ ਸਾਹਿਬ ਤੇ ਝੂਲਦਾ ਰਿਹਾ, ਪਰ ਜਦੋਂ ਮਹਾਰਾਜਾ ਸ਼ੇਰ ਸਿੰਘ ਦਾ ਰਾਜ ਹੋਇਆ ਤਾਂ ਉਸ ਸਮੇਂ ਆਏ ਇੱਕ ਭਾਰੀ ਤੂਫਾਨ ਨਾਲ ਇਹ ਲੋਹੇ ਦਾ ਝੰਡਾ ਟੁੱਟ ਗਿਆ। ਇਸ ਦੀ ਮੁਰੰਮਤ ਕਰਾਈ ਗਈ ਤੇ ਖੜ੍ਹਾ ਕਰ ਦਿੱਤਾ ਗਿਆ। ਫਿਰ ਇੱਕ ਹੋਰ ਲੋਹੇ ਦਾ ਝੰਡਾ ਬਣਵਾਇਆ ਗਿਆ, ਜਿਸ ਤੇ ਤਾਂਬੇ ਦਾ ਖੋਲ ਚੜ੍ਹਾ ਕੇ ਉਸ ਉੱਤੇ ਸੋਨੇ ਦਾ ਵਰਕ ਚੜ੍ਹਾਇਆ ਗਿਆ। ਇਹ ਦੋਵੇਂ ਨਿਸ਼ਾਨ ਸਾਹਿਬ ਕਾਫੀ ਸਮਾਂ ਸ਼ਾਨ ਨਾਲ ਝੂਲਦੇ ਰਹੇ। ਸੰਗਤ ਜੀ, ਇਹ ਦੋਵੇਂ ਨਿਸ਼ਾਨ ਸਾਹਿਬ ਕਾਫੀ ਪੁਰਾਣੇ ਤੇ ਖਸਤਾ ਹੋਣ ਕਰਕੇ 1962 ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਦਲ ਦਿੱਤੇ ਤੇ ਇਹਨਾਂ ਦੀ ਥਾਂ ਤੇ ਨਵੇਂ ਨਿਸ਼ਾਨ ਸਾਹਿਬ ਬਣਵਾਏ ਗਏ, ਜੋ ਕਿ ਪੂਰਨ ਸ਼ਰਧਾ ਤੇ ਸਤਿਕਾਰ ਦੇ ਨਾਲ ਸਥਾਪਿਤ ਕੀਤੇ ਗਏ। ਇਹ ਵੀ ਲੋਹੇ ਦੇ ਸਨ। ਇਹਨਾਂ ਉੱਪਰ ਤਾਂਬੇ ਦੇ ਖੋਲ ਚੜ੍ਹਾ ਕੇ ਉੱਪਰ ਸੋਨੇ ਦੇ ਵਰਕ ਚੜ੍ਹਾਏ ਗਏ। ਇਹ ਦੋਵੇਂ ਸੁਨਹਿਰੀ ਨਿਸ਼ਾਨ ਸਾਹਿਬ ਅੱਜ ਵੀ ਸ਼ਾਨ ਨਾਲ ਝੂਲ ਰਹੇ ਹਨ। ਇਸ ਤੋਂ ਇਲਾਵਾ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਇਮਾਰਤ ਤੇ ਇੱਕ ਪੁਰਾਤਨ ਸਮੇਂ ਵਿੱਚ ਲੱਕੜ ਦਾ ਛੋਟਾ ਝੰਡਾ ਸੀ, ਜਿਸ ਤੇ ਸੁਨਹਿਰੀ ਰੰਗ ਕਰ ਦਿੱਤਾ ਗਿਆ ਤੇ ਇਹ ਝੰਡਾ ਹੁਣ ਵੀ ਝੂਲ ਰਿਹਾ ਹੈ। ਇਹਨਾਂ ਝੰਡੇ ਸਾਹਿਬ ਦੇ ਕੇਸਰੀ ਰੰਗ ਦੇ ਚੋਲੇ ਚੜ੍ਹਾਏ ਜਾਂਦੇ ਹਨ। ਨਿਹੰਗ ਸਿੰਘ ਨਿਸ਼ਾਨ ਸਾਹਿਬ ਤੇ ਸੁਰਮਈ ਰੰਗ ਦੇ ਚੋਲੇ ਚੜ੍ਹਾਉਂਦੇ ਹਨ। ਇਹਨਾਂ ਦੇ ਸਿਰੇ ਤੇ ਲੋਹੇ ਦਾ ਤੀਰ ਜਾਂ ਨੇਜੇ ਦਾ ਚਿੰਨ੍ਹ ਹੁੰਦਾ ਹੈ ਤੇ ਕਈ ਜਗ੍ਹਾ ਤੇ ਦੋ ਕਿਰਪਾਨਾਂ ਵਾਲਾ ਚਿੰਨ੍ਹ ਵੀ ਹੁੰਦਾ ਹੈ। ਕਈ ਨਿਹੰਗ ਫੌਜਾਂ ਝੰਡਿਆਂ ਦੇ ਸਿਖਰ ਤੇ ਤਿੰਨ ਕੋਣਾ ਕੱਪੜੇ ਦਾ ਫਰਰਾ ਵੀ ਲਹਿਰਾਉਂਦੇ ਹਨ। ਫਰਰੇ ਤੇ ਇੱਕ ਓੰਕਾਰ ਜਾਂ ਖੰਡਾ ਵੀ ਬਣਿਆ ਹੁੰਦਾ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।